ਪੰਜਾਬ ਦੇ ਇੱਕ ਮੰਤਰੀ ਦੀ ਕੁਰਸੀ ਤੇ ਖਤਰਾ ਮੰਡਰਾਉਣ ਲੱਗਿਆ ਹੈ। ਮੰਤਰੀ ਤੇ ਲੱਗੇ ਕਰੋੜਾਂ ਰੁਪਇਆਂ ਦੇ ਇਲਜ਼ਾਮ ਤੇ ਉਸ ਦੀ ਘਰਵਾਲੀ ਦੀ ਮਿਲੀ ਭੁਗਤ ਨੂੰ ਲੈ ਕੇ ਕਈ ਦਿਨਾਂ ਤੋਂ ਚਰਚਾ ਛਿੜ ਰਹੀ ਸੀ। ਆਖਿਰਕਾਰ ਇਹ ਸਾਰਾ ਕੁਝ ਖੁੱਲ੍ਹ ਕੇ ਮੰਜ਼ਰ-ਏ-ਆਮ ਤੇ ਆ ਗਿਆ। ਖਬਰਾਂ ਦੱਸਦੀਆਂ ਨੇ ਕਿ ਮੰਤਰੀ ਅਸਤੀਫਾ ਦੇ ਸਕਦਾ ਹੈ। ਮੰਤਰੀ ਕੌਣ ਹੈ, ਕੀ ਮਾਜਰਾ ਹੈ, ਖੋਲ੍ਹ ਕੇ ਤੁਹਾਡੇ ਨਾਲ ਗੱਲ ਰੱਖਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਤੇ ਉਸ ਦੀ ਪਤਨੀ ਪੁਲਿਸ ਅਫਸਰ, ਦੋਵਾਂ ਦੇ ਉੱਤੇ ਬੜੇ ਵੱਡੇ ਤੇ ਗੰਭੀਰ ਇਲਜ਼ਾਮ ਲੱਗੇ ਨੇ। ਆਖਿਰਕਾਰ ਇਲਜ਼ਾਮਾਂ ਦੀ ਕਾਰਵਾਈ ਤੇ ਜਾਂਚ ਕੌਣ ਕਰਾਏਗਾ, ਇਹ ਸਵਾਲ ਹੈ। ਉਸ ਸਵਾਲ ਤੋਂ ਪਹਿਲਾਂ ਇਹ ਖਬਰ ਬਾਹਰ ਆ ਰਹੀ ਹੈ ਕਿ ਮੰਤਰੀ ਹਰਜੋਤ ਸਿੰਘ ਬੈਂਸ, ਜੋ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਵੀ ਨੇ ਆਮ ਆਦਮੀ ਪਾਰਟੀ ਦੇ, ਉਹ ਅਸਤੀਫਾ ਦੇਣ। ਇਹ ਮੰਗ ਕੌਣ ਕਰ ਰਿਹਾ ਹੈ, ਕਿਉਂ ਹੈ, ਕੀ ਵਾਕਈ ਹਰਜੋਤ ਬੈਂਸ ਅਸਤੀਫਾ ਦੇਣਗੇ? ਹੁਣ ਇੱਥੇ ਗੱਲ ਕਰਦੇ ਹਾਂ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ IPS ਪਤਨੀ ਜੋਤੀ ਯਾਦਵ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲੱਗੇ ਨੇ। ਇੱਕ ਵੱਡਾ ਖੁਲਾਸਾ ਹੋਇਆ ਜਿਹਦੇ ਵਿੱਚ 100 ਕਰੋੜ ਦੇ ਸਾਈਬਰ ਸਕੈਮ ਦੇ ਤਾਰ ਸ਼ਿਕਾਇਤਕਰਤਾ ਨੇ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਪਤਨੀ ਐਸਪੀ ਜੋਤੀ ਯਾਦਵ ਨਾਲ ਜੋੜੇ ਨੇ ਅਤੇ ਇਸ ਦੀ ਸ਼ਿਕਾਇਤ ਪੰਜਾਬ ਪੁਲਿਸ ਦੇ ਮੁਖੀ ਨੂੰ ਕੀਤੀ ਹੈ। ਸਾਈਬਰ ਕ੍ਰਾਈਮ ਦੀ ਇੰਸਪੈਕਟਰ ਨੇ ਡੀਜੀਪੀ ਪੰਜਾਬ ਕੋਲ 100 ਕਰੋੜ ਦੀ ਸਾਈਬਰ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ ਹੈ। ਸ਼ਿਕਾਇਤਕਰਤਾ ਨੇ ਇਲਜ਼ਾਮ ਲਾਇਆ ਕਿ ਉਸਨੇ ਮੋਹਾਲੀ ਦੇ ਇੱਕ ਬੇਸਮੈਂਟ ਤੋਂ ਚਲਾਏ ਜਾ ਰਹੇ ਇੱਕ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ, ਜੋ ਧੋਖਾਧੜੀ ਵਾਲੀਆਂ ਸਕੀਮਾਂ ਰਾਹੀਂ ਪ੍ਰਵਾਸੀ ਭਾਰਤੀਆਂ ਅਤੇ ਵਿਦੇਸ਼ੀਆਂ ਨੂੰ ਲੁੱਟ ਰਿਹਾ ਸੀ ਅਤੇ ਡਾਲਰ ਕਮਾ ਰਿਹਾ ਸੀ। ਉਸ ਮੁਤਾਬਕ ਇਹ ਧੋਖਾਧੜੀ 100 ਕਰੋੜ ਤੋਂ ਵੱਧ ਦੀ ਹੈ। ਉਸਨੇ FIR ਦਰਜ ਕੀਤੀ ਅਤੇ ਕਾਲ ਸੈਂਟਰ ਦੇ ਮਾਲਕ ਵਿਜੇ ਰਾਜ ਕਪੂਰੀਆ ਅਤੇ ਕਈ ਹੋਰਨਾਂ ਨੂੰ ਗ੍ਰਿਫਤਾਰ ਕੀਤਾ। ਆਪਣੀ ਸ਼ਿਕਾਇਤ ਵਿੱਚ ਉਸਨੇ ਕਿਹਾ ਕਿ ਕੰਪਨੀ ਦੇ ਮਾਲਕ ਦੇ ਆਪ ਮੰਤਰੀ ਹਰਜੋਤ ਬੈਂਸ ਨਾਲ ਨਜ਼ਦੀਕੀ ਸਬੰਧ ਸਨ ਅਤੇ ਸਬੰਧ ਸਨ ਨਹੀਂ, ਸਬੰਧ ਹਨ ਅਤੇ ਦੋਸ਼ ਲਗਾਇਆ ਕਿ ਹਰਜੋਤ ਬੈਂਸ ਉਸ ਤੋਂ ਚੰਗਾ ਪਾਰਟੀ ਫੰਡ ਲੈਂਦੇ ਸੀ। ਉਸਨੇ ਇਹ ਵੀ ਇਲਜ਼ਾਮ ਲਾਇਆ ਕਿ ਜੋਤੀ ਯਾਦਵ, ਜੋ ਕਿ ਮੰਤਰੀ ਬੈਂਸ ਦੀ ਪਤਨੀ ਹੈ ਤੇ ਮੋਹਾਲੀ ਵਿੱਚ ਐਸਪੀ ਵਜੋਂ ਸੇਵਾਵਾਂ ਨਿਭਾ ਰਹੀ ਹੈ, ਜਾਂਚ ਵਿੱਚ ਦਖਲ ਦੇ ਰਹੀ ਸੀ ਅਤੇ ਕਥਿਤ ਘੁਟਾਲੇਬਾਜ਼ਾਂ ਦੀ ਮਦਦ ਕਰ ਰਹੀ ਸੀ। ਇਹ ਬੜੇ ਵੱਡੇ ਇਲਜ਼ਾਮ ਨੇ। ਇਹ ਇਲਜ਼ਾਮ ਕੱਟੜ ਇਮਾਨਦਾਰਾਂ ਤੇ ਲੱਗੇ ਨੇ ਤੇ ਇਹ ਹੁਣ ਕੱਟੜ ਇਮਾਨਦਾਰ ਇਹਦਾ ਕੀ ਜਵਾਬ ਦੇਣ? ਬੀਤੀ ਕੱਲ੍ਹ ਤੋਂ ਨਾ ਤਾਂ ਮਾਲਵਿੰਦਰ ਸਿੰਘ ਕੰਗ ਨੇ ਕੋਈ ਇਸ ਤੇ ਪ੍ਰੈਸ ਕਾਨਫਰੰਸ ਕਰਕੇ ਜਵਾਬ ਦਿੱਤਾ ਹੈ, ਜੋ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਅਧਿਕਾਰਤ ਬੁਲਾਰੇ ਨੇ, ਸੀਨੀਅਰ ਬੁਲਾਰੇ ਨੇ, ਨਾ ਹੀ ਮੀਤ ਹੇਅਰ ਨੇ ਤੇ ਨਾ ਹੀ ਨੀਲ ਗਰਗ ਨੇ। ਇਹ ਤਿੰਨੇ ਸੀਨੀਅਰ ਬੁਲਾਰੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਜਾਂ ਫਿਰ ਸੂਚਨਾ ਤੇ ਪ੍ਰਸਾਰਣ ਮੰਤਰੀ, ਜਿਹਨੂੰ ਲੋਕ ਸੰਪਰਕ ਮੰਤਰੀ ਕਿਹਾ ਜਾਂਦਾ ਹੈ, ਉਹਨੇ ਕੋਈ ਜਵਾਬ ਦਿੱਤਾ ਹੈ? ਕਿਸੇ ਨੇ ਵੀ ਇਸ ਗੱਲ ਦੇ ਉੱਤੇ ਹਾਮੀ ਨਹੀਂ ਭਰੀ। ਅੰਦਰ ਖਾਤੇ ਖਬਰਾਂ ਇਹ ਚੱਲ ਰਹੀਆਂ ਨੇ ਕਿ ਹਰਜੋਤ ਬੈਂਸ ਦੇ ਉੱਤੇ ਮੋਰਲੀ ਦਬਾਅ ਹੈ ਕਿ ਉਹ ਅਸਤੀਫਾ ਦੇਣ, ਪਰ ਆਮ ਆਦਮੀ ਪਾਰਟੀ ਦੀ ਰਵਾਇਤ ਇਹ ਰਹੀ ਹੈ ਕਿ ਵਿਜੇ ਸਿੰਗਲਾ ਨੂੰ ਛੱਡ ਦਈਏ, ਉਹ ਮੈਨੂੰ ਇੱਕ ਅਪਵਾਦ ਹੈ, ਉਹਨੂੰ ਸਾਈਡ ਤੇ ਰੱਖ ਦਈਏ, ਕਈ ਮੰਤਰੀਆਂ ਤੇ ਇਲਜ਼ਾਮ ਲੱਗੇ, ਬੜੇ ਗੰਦੇ ਇਲਜ਼ਾਮ ਲੱਗੇ, ਨੀਲੀਆਂ ਕਾਲੀਆਂ ਫਿਲਮਾਂ ਦੇ ਇਲਜ਼ਾਮ ਲੱਗੇ। ਉਸ ਤੋਂ ਬਾਅਦ ਵੀ ਉਹ ਕੈਬਨਿਟ 'ਚ ਮਹਿਲਾ ਮੰਤਰੀਆਂ ਦੇ ਨਾਲ ਬੈਠੇ ਨਜ਼ਰ ਆਉਂਦੇ ਆ। ਇਹ ਤਾਂ ਆਲਮ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦਾ। ਇਹ ਇਹਨਾਂ ਚੀਜ਼ਾਂ ਨੂੰ ਕੋਈ ਸਮਝਦੇ, ਨੈਤਿਕਤਾ ਨੂਤਿਕਤਾ ਵਾਲਾ ਤਾਂ ਪਰ ਪੰਨਾ ਹੀ ਪਾੜ ਦੋ ਨਾ ਅੱਜ ਕੱਲ੍ਹ ਸਿਆਸਤ ਦੇ ਅੰਦਰ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਅੰਦਰ। ਹੁਣ ਸਵਾਲ ਇਹ ਹੈ ਕਿ 100 ਕਰੋੜ ਦਾ ਘਪਲਾ ਤੇ ਕ੍ਰਾਈਮ ਕਰਨ ਵਾਲੇ, ਅਪਰਾਧ ਕਰਨ ਵਾਲਿਆਂ ਤੋਂ ਹਰਜੋਤ ਬੈਂਸ ਹੋਣੀ ਜੇਕਰ ਫੰਡ ਲੈ ਰਹੇ ਸੀ, ਜੇਕਰ ਉਹਨਾਂ ਦੀ ਧਰਮ ਪਤਨੀ ਤੇ ਪੁਲਿਸ ਅਫਸਰ, ਪੁਲਿਸ ਕਪਤਾਨ ਜੋਤੀ ਯਾਦਵ ਜਿਹੜੇ ਆ ਜਾਂਚ ਦੇ ਵਿੱਚ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਤੇ ਬਹੁਤ ਸੰਗੀਨ ਮਾਮਲਾ ਹੈ, ਸੱਤਾ ਦੀ ਦੁਰਵਰਤੋਂ ਦਾ ਇਹ ਬੜਾ ਗੰਭੀਰ ਮਾਮਲਾ। ਹੁਣ ਸਵਾਲ ਇਹ ਹੈ ਕਿ ਹਰਜੋਤ ਬੈਂਸ ਨੂੰ ਅਸਤੀਫਾ ਦੇਣਾ ਚਾਹੀਦਾ? ਜੇਕਰ ਮੇਰੀ ਮੰਨੋ ਤਾਂ ਦੋਵਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਉਹਨਾਂ ਦੀ ਪਤਨੀ ਨੂੰ ਵੀ ਤੇ ਉਹਨਾਂ ਨੂੰ ਵੀ। ਤੇ ਇਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਕੇਂਦਰੀ ਜਾਂਚ ਏਜੰਸੀ ਤੋਂ ਹੋ ਜਾਵੇ, ਕਿਸੇ ਅਦਾਲਤ ਦੇ, ਹਾਈ ਕੋਰਟ ਦੇ ਮੌਜੂਦਾ ਜਾਂ ਸਾਬਕਾ ਜੱਜ ਦੀ ਪ੍ਰਧਾਨਗੀ ਦੇ ਹੇਠ ਇਹ ਜਾਂਚ ਹੋਣੀ ਚਾਹੀਦੀ ਹੈ। ਬੜਾ ਗੰਭੀਰ ਮਸਲਾ ਹੈ। ਸਵਾਲ ਇਹ ਹੈ ਕਿ ਕੀ ਕੱਟੜ ਇਮਾਨਦਾਰ ਇਮਾਨਦਾਰੀ ਦਿਖਾਉਣਗੇ? ਦੂਜਿਆਂ ਤੇ ਵੀ ਤਾਂ ਇਲਜ਼ਾਮ ਹੀ ਲੱਗਦੇ ਸੀ। ਸਾਧੂ ਸਿੰਘ ਧਰਮਸੋਤ, ਆਪਾਂ ਨਹੀਂ ਕਹਿੰਦੇ ਕਿ ਕੋਈ ਗੰਗਾ ਨਹਾ ਕੇ ਆਏ ਨੇ, ਬੜੇ ਸੱਚੇ ਸੁੱਚੇ ਨੇ, ਉਹਨਾਂ ਤੇ ਵੀ ਤਾਂ ਇਲਜ਼ਾਮ ਸੀ। ਉਹਨਾਂ ਤੋਂ ਇਲਾਵਾ ਕਈ ਹੋਰ ਆਗੂ ਨੇ ਕਾਂਗਰਸ ਦੇ, ਜਿਨ੍ਹਾਂ ਦੇ ਖਿਲਾਫ ਮੁੱਖ ਮੰਤਰੀ ਨੇ ਹੁਣੇ-ਹੁਣੇ ਪ੍ਰਵਾਨਗੀ ਦਿੱਤੀ ਆ। ਸਾਧੂ ਸਿੰਘ, ਭਾਰਤ ਭੂਸ਼ਣ ਆਸ਼ੂ, ਸੁੰਦਰ ਸ਼ਾਮ ਅਰੋੜਾ ਵਰਗੇ ਕਈ ਆਗੂ ਨੇ ਕਾਂਗਰਸ ਦੇ। ਇਸ ਤੋਂ ਇਲਾਵਾ ਵੀ ਹੋਰ ਆਗੂ ਨੇ, ਕੀ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ? ਫਿਰ ਹਰਜੋਤ ਬੈਂਸ ਤੇ ਕਿਉਂ ਨਹੀਂ ਹੋ ਰਹੀ? ਕੀ ਮੁੱਖ ਮੰਤਰੀ ਨੂੰ ਇੰਨਾ ਹੀ ਪਤਾ ਹੈ ਕਿ ਇਹ ਜਿਹੜਾ ਹਰਜੋਤ ਬੈਂਸ ਹੈ ਜਾਂ ਜਿਹੜੇ ਇਸ ਤੋਂ ਪਹਿਲਾਂ ਵਾਲੇ ਇਲਜ਼ਾਮ ਵਾਲੇ ਮੰਤਰੀ ਨੇ, ਉਹ ਬੜੇ ਸੱਚੇ ਸੁੱਚੇ ਨੇ? ਕੀ ਇਹ ਦੋਹਰੇ ਪੈਮਾਨੇ ਨਹੀਂ ਹੈਗੇ ਕਿ ਸੱਤਾ ਦੀ ਦੁਰਵਰਤੋਂ, ਸੱਤਾ ਦੀ ਵਰਤੋਂ ਆਪਣਿਆਂ ਲਈ ਹੋਰ ਤੇ ਦੂਜਿਆਂ ਲਈ ਹੋਰ? ਕਹਿੰਦੇ ਨੇ ਕਿ ਵੀ ਬਗਾਨਾ ਹੋਰ ਤਰੀਕੇ ਨਾਲ ਟਰੀਟ ਕਰਦਾ ਹੈ, ਜਦੋਂ ਆਪਣਾ ਮਾਰਦਾ ਛਾਵੇਂ ਸਿੱਟਦਾ। ਸ਼ਾਇਦ ਭਗਵੰਤ ਮਾਨ ਹੋਣੀ ਇਸ ਥਿਊਰੀ ਨੂੰ ਫੋਲੋ ਕਰਦੇ ਹੋਣ। ਇਹ ਹੁਣ ਸਵਾਲ ਨੇ ਕਿ ਹਰਜੋਤ ਬੈਂਸ ਨੂੰ ਅਸਤੀਫਾ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ? ਜੇ ਸਿੱਧੇ ਰੂਪ 'ਚ ਮੇਰੇ ਤੋਂ ਪੁੱਛੋ ਇਸ ਸਵਾਲ ਦਾ ਉੱਤਰ, ਤਾਂ ਮੈਂ ਕਹਿੰਦਾ ਕਿ ਤੁਰੰਤ ਪ੍ਰਭਾਵ ਨਾਲ ਅਸਤੀਫਾ ਦੇ ਦੇਣਾ ਚਾਹੀਦਾ ਸੀ। ਕੱਟੜ ਇਮਾਨਦਾਰੀ ਦੀ ਇਹ ਸਾਰੀ ਗੇਮ ਹੈ। ਹੁਣ ਇਹਦੇ 'ਚ ਇੱਕ ਗੇਮ ਹੋਰ ਸਾਹਮਣੇ ਆ ਰਹੀ ਹੈ ਕਿ ਸਾਰਾ ਕੁਝ ਕਰਿਆ ਧਰਿਆ ਐਂਟੀ ਜਿਹੜੀ ਇੱਕ ਗੁੱਟਬੰਦੀ ਹੈ, ਖੇਮੇਬਾਜ਼ੀ ਕਹਿੰਦੇ ਆ ਜਿਹਨੂੰ ਆਪਾਂ, ਗੁੱਟਬੰਦੀ ਕਹਿੰਦੇ ਆ, ਧੜੇਬੰਦੀ ਕਹਿੰਦੇ ਆ, ਹਰਜੋਤ ਬੈਂਸ ਖਿਲਾਫ ਸ਼ਿਕਾਇਤ ਉਸ ਧੜੇਬੰਦੀ ਦਾ ਨਤੀਜਾ ਹੈ। ਤੁਹਾਨੂੰ ਪਹਿਲਾਂ ਇੱਕ ਦਿਨ, 2 ਦਿਨ ਪਹਿਲਾਂ ਖਬਰ ਦੇ ਕੇ ਹਟਿਆ ਸੀ ਕਿ ਆਮ ਆਦਮੀ ਪਾਰਟੀ 'ਚ ਭਗਵੰਤ ਮਾਨ ਵਰਸਸ ਅਰਵਿੰਦ ਕੇਜਰੀਵਾਲ ਕਹਿ ਲਓ, ਆਲਾ ਹਾਈ ਕਮਾਨ ਕਹਿ ਲਓ, ਉਹ ਹੋਇਆ ਹੋਇਆ ਤੇ ਹਰਜੋਤ ਬੈਂਸ ਉਸ ਆਲਾ ਹਾਈ ਕਮਾਨ ਦੇ ਬਹੁਤ ਨਜ਼ਦੀਕ ਨੇ। ਤੁਸੀਂ ਦੇਖਿਆ ਹੋਣਾ 30 ਸੈਕਿੰਡ ਵਾਲਾ ਧਰਨਾ ਵੀ, ਉਹ ਉਦਾਹਰਨ ਦੇ ਤੌਰ ਤੇ ਪੇਸ਼ ਕਰਦਾ ਮੈਂ ਇਸ ਚੀਜ਼ ਨੂੰ ਕਿ ਅਰਵਿੰਦ ਕੇਜਰੀਵਾਲ ਦੇ ਬਹੁਤ ਨਜ਼ਦੀਕੀ ਮੰਨੇ ਜਾਂਦੇ ਨੇ ਉਸ ਸਮੇਂ ਤੋਂ ਹੀ, 2017 ਤੋਂ ਪਹਿਲਾਂ ਤੋਂ ਹੀ ਹਰਜੋਤ ਬੈਂਸ ਹੋਰੀ। ਤੇ ਇਹੀ ਇੱਕ ਕਾਰਨ ਹੈ ਕਿ ਹਰਜੋਤ ਬੈਂਸ ਦੇ ਲਈ ਇਹ ਜਿਹੜੀ ਸ਼ਿਕਾਇਤ ਹੈ, ਇਹ ਗਲੇ ਦੀ ਹੱਡੀ ਬਣ ਸਕਦੀ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਹਰਜੋਤ ਸਿੰਘ ਬੈਂਸ ਅਹੁਦੇ ਤੋਂ ਮੁਸਤਾਫੀ, ਯਾਨੀ ਕਿ ਅਸਤੀਫਾ ਦੇ ਸਕਦੇ। ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਨੈਤਿਕ ਤੌਰ ਤੇ ਅਸਤੀਫਾ ਆਉਂਦਾ ਹੈ ਜਾਂ ਨਹੀਂ ਆਉਂਦਾ, ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਫਬੰਦੀ ਹੈ, ਜਿਹੜੀ ਧੜੇਬੰਦੀ ਹੈ, ਉਹਦੇ ਵਿੱਚ ਕਿਹੜਾ ਧੜਾ ਜਿੱਤਦਾ ਹੈ, ਭਗਵੰਤ ਮਾਨ ਵਾਲਾ ਜਾਂ ਫਿਰ ਹਾਈ ਕਮਾਨ ਵਾਲਾ, ਇਹ ਹੁਣ ਦੇਖਣ ਵਾਲੀ ਗੱਲ ਹੋਵੇਗੀ।